ਹਾਂਜੀ ਦੋਸਤੋ, ਸੋਸ਼ਲ ਮੀਡੀਆ ਦੇ ਉੱਤੇ ਇੱਕ ਬਹੁਤ ਪੋਸਟ ਜਿਹੜੀ ਵਾਇਰਲ ਹੋ ਰਹੀ ਆ ਭਰਿੰਡ ਦੇ ਉੱਤੇ। ਕਹਿੰਦੇ ਜੇ ਭਰਿੰਡ ਕੱਟ ਲਵੇ ਤਾਂ ਹਾਰਟ ਅਟੈਕ ਦੀ ਜਿਹੜੀ ਪ੍ਰੋਬਲਮ ਬਹੁਤ ਜ਼ਿਆਦਾ ਘਟ ਜਾਂਦੀ ਆ, ਤੁਹਾਨੂੰ ਰੋਗ ਨਹੀਂ ਲੱਗਦਾ ਕੋਈ, ਲਕਵੇ ਤੱਕ ਦੀ ਜਿਹੜੀ ਪ੍ਰੋਬਲਮ ਆ ਉਹ ਠੀਕ ਹੋ ਜਾਂਦੀ ਆ। ਇਹਦੇ ਪਿੱਛੇ ਕੀ ਕਾਰਨ ਆ, ਇਹ ਵਾਕਈ ਸੱਚ ਹੈ ਇਹ? ਤੇ ਬਾਈ ਰਿਸਰਚ ਕਰਨੇ ਤੇ ਪਤਾ ਲੱਗਿਆ, ਗੂਗਲ ਤੇ ਜਦੋਂ ਮੈਂ ਸਰਚ ਕੀਤੀ ਹੈ ਤਾਂ ਉਹ ਕਹਿੰਦੇ ਕੋਈ ਵੀ ਇਹਦਾ ਕੋਈ ਸਾਇੰਟੀਫਿਕ ਲੌਜਿਕ ਨਹੀਂ ਹੈਗਾ ਇਹ ਚੀਜ਼ ਪਿੱਛੇ। ਐਦਾਂ ਦੀ ਕੋਈ ਵੀ ਜਿਹੜੀ ਬਿਮਾਰੀ ਆ ਉਹ ਠੀਕ ਨਹੀਂ ਹੁੰਦੀ, ਹਾਰਟ ਅਟੈਕ ਦੀ ਪ੍ਰੋਬਲਮ ਆ ਜਿਹੜੀ ਉਹ ਠੀਕ ਨਹੀਂ ਹੁੰਦੀ। ਤੇ ਇਸ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਵੀਡੀਓ ਬਹੁਤ ਜ਼ਿਆਦਾ ਜਿਹੜੀ ਪੋਸਟਾਂ ਜਿਹੜੀਆਂ ਵਾਇਰਲ ਹੋ ਰਹੀਆਂ ਸੀਗੀਆਂ ਵੀ ਭਰਿੰਡ ਦੇ ਕੱਟਣ ਨਾਲ ਬਹੁਤ ਸਾਰੀ ਬਿਮਾਰੀਆਂ ਦਾ ਜਿਹੜਾ ਇਲਾਜ ਹੋ ਜਾਂਦਾ, ਤਾਂ ਇਹ ਬਾਈ ਬਿਲਕੁਲ ਸੱਚ ਨਹੀਂ ਹੈਗਾ ਇਹ ਚੀਜ਼ ਦਾ। ਇਹ ਗੂਗਲ ਤੇ ਆਪਾਂ ਸਰਚ ਕਰਕੇ ਦੇਖ ਸਕਦੇ ਆ ਤੇ ਆਪਾਂ ਚੈਟ GPT ਤੋਂ ਵੀ ਸਰਚ ਕਰਕੇ ਦੇਖਿਆ ਤੇ ਉਹਨਾਂ ਨੇ ਵੀ ਸਾਨੂੰ ਇਹੀ ਦੱਸਿਆ ਕਿ ਇਦਾਂ ਬਿਲਕੁਲ ਸਹੀ ਨਹੀਂ ਹੈਗਾ। ਤੁਹਾਨੂੰ ਜੇ ਕੋਈ ਇਦਾਂ ਦੀ ਪ੍ਰੋਬਲਮ ਆ ਤਾਂ ਤੁਸੀਂ ਡਾਕਟਰ ਨਾਲ ਕੰਸਲਟ ਕਰ ਸਕਦੇ ਆ। ਸੋ ਸੋਸ਼ਲ ਮੀਡੀਆ ਤੇ ਕਿਸੇ ਵੀ ਚੀਜ਼ ਉਤੇ ਅੱਖ ਬੰਨ੍ਹ ਕੇ ਭਰੋਸਾ ਨਾ ਕਰਿਓ। ਆਪਾਂ ਵੀ ਪੋਸਟ ਪਾਈ ਸੀਗੀ, ਪਰ ਇਹਦਾ ਤਰਕ ਆਪਾਂ ਨੇ ਦਿੱਤਾ ਹੈ। ਕਿਸੇ ਵੀ ਚੀਜ਼ ਉੱਤੇ ਭਰੋਸਾ ਨਾ ਕਰੋ, ਕਿਉਂਕਿ ਆਪਣੀ ਰਿਸਰਚ ਤੁਹਾਡੀ ਕਰਨੀ ਜ਼ਰੂਰੀ ਬਣਦੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ, ਜਿਹੜੇ ਬੰਦੇ ਸੋਚਦੇ ਆ ਕਿ ਭਰਿੰਡ ਦੇ ਕੱਟਣ ਨਾਲ ਹਾਰਟ ਅਟੈਕ ਦੀ ਪ੍ਰੋਬਲਮ ਘੱਟ ਹੋ ਜਾਂਦੀ ਹੈ ਤੇ ਹੋਰ ਬਿਮਾਰੀਆਂ ਨਾਲ ਲੜਨ ਦੇ ਜਿਹੜੇ ਸੈੱਲ ਆ ਵੱਧ ਜਾਂਦੇ ਆ, ਤਾਂ ਇਦਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ। ਤੇ ਵੀਡੀਓ ਜ਼ਰੂਰ ਸਾਂਝਾ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।